ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਦ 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 ਗੁਰੂ ਵਾਹਿਗੁਰੂ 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 Wah guru, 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 guru. ਵਾਹ ਗੁਰੂ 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 ਵਾਹ ਗੁਰ ਵਾਗੁਰੂ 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 వాగ్ గురు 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 వాగ ਵਾਹਿਗੁਰੂ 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 ਵਾਹ ਗੁਰੂ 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 ਵਾ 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 ਗੁਰੂ ਰਾ ਗੁਰੂ ਵਾ ਗੁਰੂ ਰਾ ਗੁਰੂ ਵਾ ਗੁਰੂ ਵਾ ਗੁਰੂ ਰਾ ਗੁਰੂ ਵਾ ਗੁਰੂ ਵਾ ਗੁਰੂ ਵਾ ਗੁਰੂ ਵਾ ਗੁਰੂ ਵਾ ਗੁਰੂ ਰਾ ਗੁਰੂ ਵਾਹਿਗੁਰੂ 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 ਵਾਹ ਗੁਰੂ ਵਾਹਿਗੁਰੂ ਵਾਹਿ ਗੁਰਜੀ ਕੀ ਫਤਿਹ